ਮਿੱਤਰੋ, ਸਵਾਗਤ ਆ ਸਾਰਿਆਂ ਦਾ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਨਾ, ਚੜ੍ਹਦੀ ਕਲਾ ਚ ਹੋਵੋਗੇ, ਤੇ ਆਪਾਂ ਵੀ ਚੜ੍ਹਦੀ ਕਲਾ 'ਚ ਹੀ ਆ ਹਨਾ। ਆਹ ਕਰੋ ਚੈੱਕ, ਜਿਹੜਾ ਆਪਾਂ ਰਾਤ ਤਵੀਆਂ ਨਾਲ ਵਾਹਣ ਵਾਹ ਕੇ ਗਏ ਸੀ, ਬਣ ਗਿਆ ਨਾ ਵਧੀਆ। ਆਹ ਤਾਂ ਹਰੇ ਵਾਲਾ ਥਾਂ ਆ, ਉਹ ਜਿਹੜਾ ਪਰਲਾ ਆਹ ਆਪਣੇ ਪਰਾਲੀ ਦੇਖੋ, ਹੋ ਗਿਆ ਨਾ ਲੋਟ। ਚਲੋ ਬਾਬੇ ਦੀ ਮਿਹਰ ਨਾਲ। ਹੁਣ ਮਿੱਤਰੋ ਇਹ ਚ ਲਿਆ ਕੇ ਫੇਰਦੇ ਆ ਹਲ। ਹਲ ਫੇਰ ਪਹਿਲਾਂ ਫੇਰਾਂਗੇ ਸੁਹਾਗਾ, ਸੁਹਾਗਾ ਫੇਰ ਕੇ ਫੇਰ ਦੇਖਦੇ ਆ ਦੋ ਵਾਰ ਹਲ ਕਰਕੇ ਫੇਰ ਰੂਟਾਵੀਟਰ ਫੇਰਾਂਗੇ। ਨਾਲੇ ਜਿਵੇਂ ਆ ਕੰਨੀ ਕੌਲਾ ਇਹ ਸਮਾਰ ਕੇ ਲੋਟ ਹੋ ਜੂ। ਜਿਹੜਾ ਆ ਕਿਆਰਾ ਇਹ ਚ ਆਪਾਂ ਬੀਜਾਂਗੇ ਬਰਸੀਨ। ਮੈਨੂੰ ਆਇਆ ਵੀ ਪਹਿਲਾਂ ਆਲੂ ਬੀਜ ਲਈਏ ਹਨਾ, ਫੇਰ ਇੱਧਰ ਉਹ ਕਰਾਂਗੇ, ਨਾਲੇ ਆ ਜੀਰੀ ਵੱਢਾਂਗੇ ਕੱਲ੍ਹ ਨੂੰ। ਕਾ ਕੱਲ੍ਹ ਨੂੰ ਵੱਢਾਂਗੇ ਹੁਣ, ਕੱਲ੍ਹ ਨੂੰ ਤੜਕੇ ਪਹਿਲਾਂ ਸਵੇਰੇ ਸਵੇਰੇ ਆਲੂ ਬੀਜਾਂਗੇ। ਇਹਨੂੰ ਦੋ ਕਿੱਲੇ ਨੇ, ਇਹਨੂੰ ਕਿਹੜਾ ਬਾਹਲਾ ਟਾਈਮ ਲੱਗਣਾ। ਬਾਕੀ ਆਪਣੇ ਚੈਨਲ ਨੂੰ ਸਾਰਿਆਂ ਨੇ ਜਰੂਰ ਸਬਸਕ੍ਰਾਈਬ ਕਰਿਓ ਹਨਾ, ਨਾਲੇ ਵੀਡੀਓ ਨੂੰ ਲਾਈਕ ਕਰ ਦਿਓ ਹੁਣੀ ਚੱਲਦੀ ਚੱਲਦੀ। ਬਾਕੀ ਹੋਰ ਦੱਸੋ ਸਾਰੇ ਭਰਾ ਵਧੀਆ ਠੀਕ ਠਾਕ ਹੋ? ਵੱਢਣ ਲੱਗਿਆ ਚਾਰ। ਇੱਧਰੋਂ ਦੇਖੋ ਸਵੇਰ ਮੋਟਰ ਤੇ ਆ ਜਾਈਦਾ ਸਵੇਰੇ ਸਵੇਰੇ। ਮਿੱਤਰੋ ਦੇਖੋ ਸੂਰਜ ਚੜ੍ਹਦਾ, ਕਰੋ ਵਿਊ ਚੈੱਕ, ਐ ਸ਼ਾਂਤੀ। ਬਾਕੀ ਬਹੁਤ ਸ਼ਹਿਰਾਂ ਵਾਲੇ ਭਰਾ ਨਾ ਜਿਹੜੇ ਨੇ ਉਹ ਇਹ ਚੀਜ਼ ਨੂੰ ਬਹੁਤ ਮਿਸ ਕਰਦੇ ਹੋਣਗੇ ਨਾ, ਜਾਂ ਜਿਹੜੇ ਬਾਹਰ ਬੈਠੇ ਨੇ। ਚਲੋ ਮਿੱਤਰੋ ਪੱਟ ਲਈਏ ਚਾਰ, ਆਉਂਦਾ ਲਾਣੇਦਾਰ ਰੇਹੜੀ ਲੈ ਕੇ, ਫਿਰ ਲੈ ਕੇ ਚੱਲਦੇ ਆ ਚਾਰ ਘਰੇ, ਫੇਰ ਲੈ ਕੇ ਆਵਾਂਗੇ ਟਰੈਕਟਰ। ਮੈਂ ਕਿਹਾ ਹਲੇ ਮੈਂ ਤਾਂ ਨਹੀਂ ਲੈ ਕੇ ਆਇਆ, ਮੈਂ ਕਿਹਾ ਮਾੜੀ ਜੀ ਥੋੜ੍ਹੀ ਜਿਹੀ ਨਾਲੇ ਧੁੱਪ ਚੜ੍ਹ ਜੂ, ਨਾਲੇ ਤੇਲੇ ਤੇਲੇ ਸੁਹਾਗਾ ਫੇਰਨਾ ਕਾਹਤੇ ਉਹੋ ਜਿਹੀ ਗੱਲ ਨਹੀਂ ਬਣਦੀ। ਜਿਹੜੇ ਜਿਵੇਂ ਦਸ ਕੁ ਵਜੇ ਨਾ ਜੇ ਧੁੱਪ ਚੜ੍ਹ ਗਈ ਫੇਰ ਸੁਹਾਗਾ ਡਲੀ ਵੀ ਭੋਰੂ, ਨਾਲੇ ਵਾਹਣ ਵੀ ਐਂ ਬਰੀਕ ਮੂੰਹ ਨਾਲ ਐਂ ਕਰ ਦੂ ਥਾਲੀ ਵਰਗਾ। ਮਿੱਤਰੋ ਆਪਾਂ ਫੇਰ ਦਿੰਦੇ ਲੱਕੜ ਦੀ ਸੁਹਾਗਾ ਪੱਕਾ ਆ ਨਾਮ, ਲੱਕੜ ਦੇ ਸੁਹਾਗੇ ਨਾਲ ਮੇਰੇ ਤੋਂ ਜਿਵੇਂ ਮਰਜ਼ੀ ਖੱਤਾ ਪੱਧਰ ਕਰਾ, ਲੋਹੇ ਦਾ ਸੁਹਾਗਾ ਨਹੀਂ ਮੇਰੇ ਹੱਥ ਲੱਗਿਆ ਹੋਇਆ। ਪਹਿਲਾਂ ਤੋਂ ਹੀ ਲਾਣੇਦਾਰ ਨੇ ਜਿਵੇਂ ਸਿਖਾਇਆ ਹਨਾ, ਡਰਾਈਵਰ ਬਣਾਇਆ। ਆ ਪਿਆ ਆਪਣਾ ਸੁਹਾਗਾ, ਆ ਆਪਣੇ ਮੋਟਰ ਵਾਲਾ ਕੋਠਾ। ਆ ਮਿੱਤਰੋ ਆਪਾਂ ਸਟਾਰਟਰ ਲਿਆ ਕੇ ਨਵਾਂ ਲਾਇਆ ਹੁਣ, ਇਹ ਪਿਆ ਆਪਾਂ ਨੂੰ ਸਾਢੇ ਗਿਆਰਾਂ ਹਜ਼ਾਰ ਦਾ। ਮਿੱਤਰੋ ਜਿੱਦੇ ਸਟਾਰਟਰ ਲਾਉਣ ਲੱਗੇ ਨਾ, ਆ ਜਿਹੜਾ ਇਹਦੇ ਮਗਰ ਆ ਨੀਲਾ ਜਿਹਾ ਕਸਿਆ ਜੀ ਚ, ਤੁਹਾਨੂੰ ਦੱਸਦਾ ਬਾਹਰ ਜਾ ਕੇ। ਇਹ ਨਾ ਜਦ ਅਸੀਂ ਖੋਲ੍ਹਿਆ ਭਾਈ, ਇੱਕ ਪਾਸੇ ਨਟ ਖੋਲ੍ਹ ਲਿਆ, ਖੋਲ੍ਹ ਕੇ ਇਹਦੇ ਥੱਲੇ ਐਡਾ ਬੜਾ ਸੱਪ, ਉਹਦੀਆਂ ਪੂਛ ਲਮਕੇ। ਚਲੋ ਅਸੀਂ ਮਾਰਿਆ ਤਾਂ ਹੈ ਨਹੀਂ, ਉਹ ਬਾਹਰ ਨਿਕਲ ਕੇ ਜੀਰੀ 'ਚ ਵਗ ਗਿਆ। ਚਲੋ ਮਿੱਤਰੋ ਪੱਟਦੇ ਆ ਚਾਰ, ਚਾਰ ਪੱਟ ਕੇ ਮਿਲਦੇ ਆ ਤੇ ਚੱਲਦੇ ਆ ਘਰ ਨੂੰ। ਮਿੱਤਰੋ ਰੋਟੀ ਪਾਣੀ ਖਾ ਲਿਆ, ਹੁਣ ਚੱਲਦੇ ਆ ਹਲ ਪਾਉਣੇ ਆ ਇਹਦੇ ਮਗਰ ਜਾ ਕੇ ਫੇਰਦੇ ਆ। ਪਹਿਲਾਂ ਸੁਹਾਗਾ ਫੇਰਾਂਗੇ, ਫੇਰ ਦੇਖਦੇ ਆ ਦੋ ਵਾਰ ਹਲ ਫੇਰ ਕੇ ਕੀ ਬਣਦਾ, ਫਿਰ ਉਦੋਂ ਮਗਰ ਰੂਟਾਵੀਟਰ ਫੇਰਾਂਗੇ। ਇੱਕ ਕਿਹਾ ਤਾਂ ਭਾਣਜੇ ਨੂੰ ਵੀ ਆਉਣ ਨੂੰ ਕਹਿੰਦਾ ਤਾਂ ਹੈਗਾ, ਹੁਣ ਉਹ ਸਕੂਲ ਵਗ ਗਿਆ, ਦੋ ਵਜੇ ਆਊ, ਦੋ ਵਜੇ ਤੋਂ ਮਗਰ ਦੇਖਾਂਗੇ ਜੇ ਆਇਆ। ਬਾਕੀ ਕਰਦੇ ਨੂੰ ਸਟਾਰਟ। ਲਾਣੇਦਾਰ ਉਡੀਕਦਾ ਬੋਲਦਾ ਸਮਾਂ ਜੀ, ਕਹਿੰਦਾ ਲੇਟ ਹੋ ਗਿਆ। ਮੈਨੂੰ ਮਿੱਤਰੋ ਐਂ ਤੀ ਵੀ ਇਹਨਾਂ ਤੜਕੇ ਤੜਕੇ ਸੁਹਾਗਾ ਵਧੀਆ ਨਹੀਂ ਹੋਣਾ, ਹੁਣ ਮੈਂ ਵੀ ਆਇਆ ਧੁੱਪ 'ਚ ਥੋੜ੍ਹਾ ਜਿਹਾ ਨਾਲੇ ਭੋਰ ਦੂਗਾ, ਨਾਲੇ ਵਾਹਣ ਵਧੀਆ ਬਣ ਜੂ ਹਨਾ। ਬਾਕੀ ਕਰੋ ਕੋਲਡ ਸਟਾਰਟ, ਦੇਖਦੇ ਅੱਜ ਵੀ ਟ੍ਰਿਪ ਚੱਕਦਾ ਕਿੰਨਾ ਕੁ ਬੈਲ ਲੈਂਦੀ ਆ।
ਹਾਂ, ਅੱਜ ਘੱਟ ਲਿਆ ਚਾਰਜ ਹੋ ਗਈ ਬੈਟਰੀ। ਹੂੰ, ਮਾਰਦੀ ਆ ਮਿੱਤਰੋ ਝਟਕਾ ਲਿਫਟ। ਮਗਰੋਂ ਦਿਖਾਵਾਂਗੇ। ਚਲ ਹੁਣ ਤਾਂ ਟਾਈਮ ਹੈ ਨਹੀਂ ਸੀ, ਜਾਂ ਬੀਜ ਲਈਏ, ਕੰਮ ਕੁੰਮ ਕਰ ਲਈਏ ਹਨਾ। ਚਲੋ ਮਿੱਤਰੋ, ਇਹਨੂੰ ਕੱਢ ਲਈਏ, ਹਲ ਪਾ ਲਈਏ, ਫੇਰ ਮਿਲਦੇ ਆ। ਮਿੱਤਰੋ ਚੱਲਦੇ ਆ ਮੋਟਰ ਤੇ, ਗੇਟ ਖੋਲ ਲਿਆ, ਟਰੈਕਟਰ ਕੱਢਦੇ ਆ ਬਾਹਰ, ਕੱਢ ਲਈਏ। ਇਧਰੋਂ ਕੱਢਦੇ ਆ, ਗਵਾਂਢੀਆਂ ਦਾ ਟਰੈਕਟਰ ਆ ਗਿਆ ਤੇ ਮੂਹਰੇ ਮਾੜਾ ਜਿਹਾ, ਇਹਨੂੰ ਕੱਢ ਲੈਣ ਤੋਂ ਫੇਰ ਮੋੜਦੇ ਆ। ਇੱਕੋ ਚਾਚੇ ਦੇ ਮੁੰਡੇ ਨੂੰ ਟਰਾਲੀ ਨੂੰ ਵੀ ਕਿਹਾ, ਮੈਂ ਕਿਹਾ ਮਿੱਤਰੋ ਟਰਾਲੀ ਨੂੰ ਵੀ ਕਿਹਾ, ਐ ਨਹੀਂ ਪਤਾ ਵੀ ਕਾਜੀ ਦੀ ਵੱਢ ਲਈਏ ਕਿ ਚੱਲ ਭਾਣਜਾ ਆ ਜਾਊਗਾ ਜੇ ਅੱਜ ਦੁਪਹਿਰੇ, ਉਹਦੇ ਨਾਲ ਸੌਖਾ ਹੋ ਜਾਊਗਾ, ਉਹਨੂੰ ਫੜਾ ਦੂੰਗਾ ਟਰੈਕਟਰ। ਇੱਕ ਉਹਨੂੰ ਵੀ ਡਰਾਈਵਰ ਬਣਾਉਣਾ। ਚਲੋ ਚੱਲਦੇ ਆ ਖੇਤ। ਇੱਕ ਉਹਨੇ ਮੰਨ ਵੀ ਲਾ ਕੇ ਆਉਣੀ ਆ ਜੀਰੀ, ਆਪਾਂ ਤਾਂ ਆਪਣੇ ਪਿੰਡ ਲਾਉਣਾ ਹੁੰਦੇ ਆ, ਫਿਰ ਤਾਂ ਆਪਣਾ ਲਵੇ ਸਰਜੇ ਦਾ ਹੁੰਦਾ। ਉਹ ਕਹਿੰਦਾ ਚੱਲ ਮੈਂ ਉੱਥੇ ਲੈ ਕੇ ਜਾਣੀ ਆ, ਮੈਂ ਕਿਹਾ ਕੋਈ ਨਾ। ਉਹਨੇ ਮਿੱਤਰੋ ਊਂ ਜੀਰੀ ਨਾ ਕੰਡੇ ਤੇ ਵੇਚੀ ਆ ਸਿੱਧੀ, ਜਿਵੇਂ ਆਪਾਂ ਮੰਡੀ 'ਚ ਲਾ ਕੇ ਵੇਚਦੇ ਹੁੰਦੇ ਆ, ਉਹਨੇ ਸਿੱਧਾ ਜਿਵੇਂ ਕੰਡਾ ਕੀਤਾ। ਉਹ ਐਤੋਂ ਚਿਰ ਚਿਰ ਦੀ ਆਵਾਜ਼ ਆਉਂਦੀ ਆ ਨਾਲ ਪਾਤਰੀ ਦੇ, ਹਲੇ ਵੀ ਇੰਨੀ ਬੇਸ ਆ। ਬਾਕੀ ਚੱਲਦੇ ਆ ਆਪਣੇ ਮੋਟਰ ਵਾਲੇ ਰਾਹ ਤੇ ਆ ਗਏ ਆਪਾਂ। ਇੱਥੋਂ ਆਪਣੀ ਮੋਟਰ ਅੱਗੇ ਮਿੱਤਰੋ ਪਹਿਲਾਂ ਉਹਦੇ ਕੱਚਾ ਪਾ, ਹੁਣ ਫੇਰ ਹੀ ਕਰਦੇ ਆ ਗੱਲ। ਚਲੋ ਮਿੱਤਰੋ ਪਹੁੰਚ ਗਏ ਮੋਟਰ ਤੇ। ਆ ਇੱਥੇ ਲਵੇ ਆਪਣੇ ਗੁੱਜਰ ਨੇ, ਉਹਨਾਂ ਦੇ ਮੱਝਾਂ ਉਹ ਫਿਰਦੀਆਂ ਨੇ। ਆ ਬਾਕੀ ਲਾਉਣੇ ਆ ਹਲ, ਦੇਖਦੇ ਇਹਨਾਂ ਨੂੰ ਪਹਿਲਾਂ ਸੈੱਟ ਕਰਕੇ ਬੰਨ੍ਹਦੇ ਆ, ਲੱਗਦੇ ਨੇ ਲੋਟ ਆ, ਫਿਰ ਕੰਨੀ ਕਹੋ ਤਾਂ ਰੂਟਾਵੀਟਰ ਨਾਲ ਮਾਰਿਆ ਜਾਊ। ਬਾਕੀ ਕਰੋ ਚੈੱਕ, ਹੁਣ ਧੁੱਪ ਝੜੀ ਦੇ ਨਾਲ ਮਿੱਤਰੋ ਸਾਗਾ ਵਧੀਆ ਫਿਰ ਜੂੰ ਤਾਂ ਬਣ ਜੂ ਨਾ, ਇੰਨੀ ਪਰਾਲੀ ਤਾਂ ਹੈ ਨਹੀਂ ਵੈਸੇ। ਚਲੋ ਲੈ ਜੀ ਰਾਲ ਉਹ ਮੋਟਰ ਤੇ ਆ ਕੇ। ਇੱਕ ਮਿੱਤਰੋ ਐਂ ਸਾਗਾ ਲੱਗਣਾ ਨਹੀਂ, ਫੇਰ ਅਸੀਂ ਕਿਹਾ ਵੀ ਚੱਲ ਦੋ ਤੇ ਬੋਰੀਆਂ ਭਰ ਕੇ ਰੱਖ ਲੈਣੇ ਨਾ ਮਿੱਟੀ ਦੀਆਂ, ਲੱਕੜ ਦੇ, ਉਹਦੇ ਨਾਲ ਹੋਰ ਵਧੀਆ ਹੋ ਜਾਂਦਾ। ਆ ਇੱਕ ਸੰਗਲ ਮੈਂ ਨਾਲ ਘਰੋਂ ਚੱਕ ਲਿਆ ਦੀ। ਮਿੱਤਰੋ ਚੱਲੀ ਜਾਂਦਾ ਕੰਮ, ਹਲ ਲਾਗੇ ਉਹ ਲੱਗਣ ਦਾ ਵਧੀਆ ਲਾਗੇ ਤੁਹਾਨੂੰ ਉਧਰ ਗਾਹਾਂ ਵਾਲੀ ਰਾਲ ਤੇ ਦਿਖਾਉਣਾ ਥੋੜਾ ਜਿਹਾ ਵਾਹਣ ਸੁੱਕਾ ਯਾਰ। ਅਸੀਂ ਇਹਨੂੰ ਡਰਦਿਆਂ ਨੇ ਪਾਣੀ ਲਾਇਆ ਵੀ ਸੱਬੀ ਜੀ ਦੇ ਗੇਤੀ ਵੱਢੀ ਜਾਊਗੀ, ਉਹ ਥੋੜੀ ਜਿਹੀ ਲੇਟ ਹੋ ਗਈ, ਉਹਨੇ ਸੁੱਕ ਗਿਆ। ਹੁਣ ਹਲਾਂ ਦੇ ਉੱਤੇ ਵੀ ਦੋ ਬੋਰੀਆਂ ਰੱਖੀਆਂ ਨੇ। ਬਾਕੀ ਤਾਂ ਹੀ ਪਹਿਲੇ ਗੇਰ 'ਚ ਹੀ ਲਾਉਂਦਾ ਟਰੈਕਟਰ ਵੀ ਵੀ ਹੌਲੀ ਹੌਲੀ ਪੱਟ ਤਾਂ ਲਊਗਾ ਇੰਨਾ ਦਾ ਕੋਈ ਨਾ, ਪਲਟਾਵੇਂ ਵੇਚ ਦਾਂਗੇ ਨਹੀਂ ਜੇ ਨਾ ਹਲ ਲੱਗਿਆ। ਉਹ ਦੂਜੀ ਵੇਰੀ ਮੈਂ ਦਾ ਹਲ ਲੱਗ ਜਾਣਗੇ ਵਧੀਆ ਨਾ। ਬਾਕੀ ਹੁਣ ਤੋਂ ਦਿਖਾ ਦੇਣਾ ਵੀ ਐ ਤਾਂ ਲੱਗਦੇ ਨੇ, ਇੰਨੇ ਤਾਂ ਮਾੜੇ ਨੀ ਲੱਗਦੇ। ਚਲੋ ਹੁਣ ਦੂਜੀ ਗੇਰੀ ਮਿੱਤਰੋ ਪੈ ਜੂ ਫਰਕ, ਫੇਰ ਲਈਏ। ਪਹਿਲਾਂ ਇੱਕ ਵਾਰੀ ਫੇਰ ਕੇ ਜਾਂ ਦੂਜੀ ਵਾਰੀ ਕਰਾਂਗੇ, ਤੁਹਾਨੂੰ ਦਿਖਾਉਂਦੇ ਆ ਵੀ ਲੱਗਣ ਲੱਗ ਗਏ ਡੂੰਘੇ ਜਾਂ ਨਹੀਂ ਲੱਗਣ ਲੱਗੇ। ਨਹੀਂ ਫੇਰ ਕੋਈ ਹੋਰ ਐਕਸਪੈਰੀਮੈਂਟ ਕਰਾਂਗੇ, ਨਹੀਂ ਫਿਰ ਤਵੀਆਂ ਫੇਰ ਦਾਂਗੇ ਤੇਰਾ ਹੋਰ। ਬਾਕੀ ਕਰੋ look ਚੈੱਕ ਝੋਟੇ ਦੀ। ਉਹ ਮਿੱਤਰੋ ਆਇਆ ਦੇਖੋ, ਜਿਵੇਂ ਕੰਨੀਆਂ ਤੋਂ ਟਰੈਕਟਰ ਜਿੱਥੇ ਮੁੜਦਾ ਉੱਥੇ ਤਾਂ ਵਧੀਆ ਲੱਗ ਗਿਆ ਵੜਨ ਵੀ, ਜਿੱਥੇ ਦੋ ਤਿੰਨ ਵਾਰੀ ਵਗ ਗਿਆ ਟਰੈਕਟਰ ਜਾਂ ਉੱਥੇ ਤਵੀਆਂ ਦੀ ਤੇਹਰ ਹੋਈ ਹੋਈ ਆ, ਫਿਰ ਤੇ ਇਹੀ ਗੱਲ ਆ ਯਾਰ ਸੁਕਾ ਲਿਆ। ਚਲੋ ਪਹਿਲੀ ਵਾਰੀ ਬੀਜਣੇ ਨੇ ਨਾ, ਇਹੀ ਪੰਗੇ ਪੈਂਦੇ ਹੁੰਦੇ ਨੇ, ਜਿਹੜੀ ਗਾਹਾਂ ਨੂੰ ਭੇਤ ਆ ਜਾਂਦਾ ਬੰਦੇ ਨੂੰ।
ਵੀ ਨਾ ਇੰਨੀ ਉਹ ਕਰਨਾ, ਇਹ ਕਰਨਾ। ਤੇ ਉਧਰ ਅਸੀਂ ਊਸਾ ਉਧਰ ਪਾਣੀ ਲਾਤਾ ਸੀ ਵੀ ਊਸਾ ਲੇਟ ਬੰਨੀ ਜਾਊ, ਸਾਨੂੰ ਪਤਾ ਸੀ। ਇੱਧਰ ਹੋਈ ਅਸੀਂ ਖਤਾ ਖਾ ਕੇ। ਚਲੋ ਨਹੀਂ ਅਕਲ ਹੀ ਅਕਲ ਆਉਂਦੀ ਹੁੰਦੀ ਆ ਮਿੱਤਰੋ, ਧੱਕੇ ਖਾ ਖਾ ਕੇ ਪੂਰੀ ਜ਼ਿੰਦਗੀ ਥੋੜੀ ਪਿਆ ਬਦਾਮਾਂ ਖਾਣੀ ਆਉਂਦੀ। ਪੱਟ ਤਾਂ ਲਵਾਂਗੇ ਆ ਝੋਟੇ ਜਿੱਦਾਂ ਕਾਹਦੇ ਖਾਤਰ ਲਏ, ਇਹੀ ਕੰਮ ਲੋੜ ਤੇ ਆਏ। ਚਲੋ ਮਿਲਦੇ ਆ। ਟੈਂਕੀ ਵੱਧ ਸਹੀ, ਬਸ ਇੰਨਾ ਹੀ ਫਰਕ ਪਊ। ਬਾਕੀ ਕਰੋ ਲੱਗਦੇ ਨਾ ਪੂਰੇ ਵਧੀਆ। ਆ ਪਰਾਲੀ ਦਾ ਇਹਦਾ ਰੂਟਾਵੀਟਰ ਫੇਰ ਦਾਂਗੇ ਆਪਾਂ ਮਿੱਤਰੋ ਦੂਰ ਵੇਰੀ। ਉਹ ਹਲਾ ਹੋਣਾ ਚ ਨਹੀਂ ਫਸਦੀ ਪਰਾਲੀ।
ਓ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ ਛੇੜਦੀਆਂ ਕੁੜੀਆਂ, ਵੇ ਕਾਲਜ ਵਿੱਚ ਤੇਰਾ ਨਾਂ ਲੈ ਲੈ ਕੇ।
ਲਾਣੇਦਾਰ ਨੂੰ ਫੜਾਇਆ, ਮੈਂ ਕਿਹਾ ਦਿਖਾ ਦਈਏ ਤੁਹਾਨੂੰ ਚੱਲਦਾ ਲਵੇ ਉਹ ਨਾ ਵੀ ਇੰਨੇ ਕਾਲ ਲੱਗਦੇ ਨੇ। ਮੈਨੂੰ ਉੱਤੇ ਬੈਠੇ ਨੂੰ ਵੀ ਘੱਟ ਲੱਗਦੇ ਨੇ, ਹੇਠਾਂ ਤੋਂ ਤਾਂ ਮਿੱਤਰੋ ਬਹੁਤ ਲੱਗਦੇ ਨੇ। ਕਰੋ ਚੈੱਕ, ਬਣ ਜੂ ਗੱਲ ਮੇਰੇ ਹਿਸਾਬ ਨਾਲ। ਬਾਕੀ ਮੈਂ ਕਿਹਾ ਨਾਲ ਇੱਕ ਅੱਧੀ ਰੀਲ ਬਣਾ ਲੂੰ, ਲਾਣੇਦਾਰ ਨੂੰ ਫੜਾ ਦੇਣਾ ਮੈਂ ਕਿਹਾ ਉੱਥੇ ਹੀ। ਇਹਨੂੰ ਮਿੱਤਰ ਇਹਨੇ ਡੈਡੀ ਨੇ ਇਹ ਟਰੈਕਟਰ ਨਹੀਂ ਇੰਨਾ ਚਲਾਇਆ। ਡੈਡੀ ਨੂੰ ਜਿਹੜਾ ਪੁਰਾਣਾ ਟਰੈਕਟਰ ਦੀ ਆਪਣਾ ਨਾ ਛੇ ਸੌ ਪੰਜ ਸੌ ਪਚਵੰਜਾ ਦੀ ਆਪਣੇ ਕੋਲੇ, ਉਹਦਾ ਇਹਨੂੰ ਫੁੱਲ ਹਿਸਾਬ ਹੁੰਦਾ ਸੀ ਲਾਣੇਦਾਰ ਨੂੰ। ਇਹ ਤੋਂ ਚੱਲਦਾ ਨਹੀਂ, ਹਾਈ ਲੋ ਮੀਡੀਅਮ ਚ ਉਲਝ ਜਾਂਦਾ ਵਿਚਾਰਾ। ਹੁਣ ਤਾਂ ਫਿਰ ਇਹਨੂੰ ਇਧਰੋਂ ਹਾਈ ਪਾ ਕੇ ਫਿਰ ਪਹਿਲੇ ਹਾਈ 'ਚ ਪਾਉ। ਮੈਂ ਵੀ ਹੁਣ ਪਹਿਲੇ ਹਾਈ 'ਚ ਹੀ ਪਾਉਣਾ ਮਿੱਤਰੋ। ਇਹ ਤਾਂ ਮੰਨਦੇ ਹੋ ਜੇ ਆਪਾਂ ਵੀ ਭਜਾ ਕੇ ਹਲ ਫੇਰਾਂਗੇ ਫੇਰ ਨਹੀਂ ਹਲ ਲੱਗਦੇ। ਇੱਕ ਤਾਂ ਜ਼ਮੀਨ ਦੇਖ ਲਓ ਆਪਣੀ ਪਹਿਲਾਂ ਹੀ ਸੁੱਕੀ ਆ ਹਨਾ, ਇੱਕ ਆਪਾਂ ਹੋਰ ਮੈਂ ਪਾ ਕੇ ਤੀਏ ਮੀਡੀਅਮ 'ਚ ਚੱਕਦਾ ਝੋਕੇ ਭਜਾ ਕੇ, ਫਿਰ ਮਿੱਤਰੋ ਮਸ਼ੀਨ ਨਾ ਲੱਗੇ ਮਗਰੋਂ ਹਲ ਤਾਂ ਪਹਿਲਾਂ ਹੀ ਲੱਗਦੇ। ਤਾਂ ਕਰਕੇ ਫਿਰ ਮੈਂ ਟਿਕਾ ਕੇ ਫੇਰਦੇ ਕੀ ਦੂਈ ਵੇਰੀ ਦੇਖਦਾ ਤੁਹਾਨੂੰ। ਦੂਈ ਵੇਰੀ, ਪਹਿਲੀ ਵੇਰੀ ਤਾਂ ਦੇਖੋ ਇਹੋ ਜਿਹੀ ਬਣ ਗਈ। ਲੱਗ ਜਾਣਗੇ ਮਿੱਤਰੋ, ਤੁਸੀਂ ਦੱਸਿਓ, ਬਾਕੀ ਦੇਖਦੇ ਆਂ। ਪਰ ਚੱਲੀ ਜਾਂਦਾ ਕੰਮ ਕਾਰ, ਉਧਰ ਲਾਣੇਦਾਰ ਲੱਗਿਆ ਹੋਇਆ ਵਾਹੁਣ। ਆਹ ਨਾਲੇ ਲਾਣੇਦਾਰ ਹੱਥ ਖੋਲ ਲੋ ਇਹ ਟਰੈਕਟਰ ਤੇ, ਪੁਰਾਣਾ ਤਾਂ ਚਲਾ ਲੈਂਦਾ ਸੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ। ਬਾਕੀ ਕਰੋ ਚੈੱਕ। ਇਹ ਮਿੱਤਰੋ ਮੈਂ ਸਿਨੇਮੈਟਿਕ 'ਚ ਵੀਡੀਓ ਬਣਾਉਣਾ, ਜੇ ਐਂ ਵਧੀਆ ਲੱਗਦੀ ਦੱਸਿਓ। ਇਹ 'ਚ ਇੱਕ ਵੀ ਆਪਾਂ ਜ਼ੂਮ ਨਹੀਂ ਕਰ ਸਕਦੇ, ਵੀ ਜੇ ਟਿੱਕੀ ਜੀ ਇੱਕ ਜਗ੍ਹਾ ਤੇ ਖੜ ਕੇ ਬਣਾਉਣੀ ਆ ਫੇਰ ਵਧੀਆ ਬਣ ਸਕਦੀ ਆ। ਉਹ ਐ ਬਣਾ ਕੇ ਦੇਖਦਾ ਲਾਵਾਂ ਕਲਿੱਪ 'ਚ ਸ਼ਾਇਦ ਹੀ ਜੇ ਲਾ ਦੀ, ਬਾਕੀ ਫੇਰ ਤਾਂ ਤੁਸੀਂ ਦੇਖ ਹੀ ਰਹੇ ਹੋਵੋਗੇ। ਬਾਕੀ ਦੱਸਿਓ ਵੀ ਕਿਵੇਂ ਲੱਗਦੀ ਆ look ਆਪਣੇ ਝੋਟੇ ਦੀ। ਮਗਰੋਂ ਦੇਖੋ ਰੇਡੀਅਲ ਪਾਇਆ ਇੱਕ ਟਾਇਰ ਕਰਕੇ ਕਿੰਨਾ ਚੌੜਾ ਲੱਗਦਾ। ਮਿੱਤਰੋ ਪਹੁੰਚ ਗਏ ਖੇਤ, ਇੱਕ ਬਹਿ ਗਿਆ ਇਹ, ਇੱਕ ਦੋ ਤਿੰਨ ਵੇਰੀ ਲਾ ਹਲ ਤਾਂ ਅੱਗ ਤਾਂ ਵਧੀਆ ਗਿਆ। ਹੁਣ ਦੇਖਦੇ ਆ ਕੀ ਧਾਗਾ ਮਾਰੀ ਆ, ਕਿਵੇਂ ਕਰਦੇ ਆ, ਦੱਸਦੇ ਆ ਤੁਹਾਨੂੰ।
ਭਰਾਵੋ ਲਾਗੇ ਦੀ ਫੇਰਨ ਸਹਾਗਾ, ਮੈਂ ਨਾ ਕਲਿੱਪ ਲੈਣੀ ਭੁੱਲ ਗਿਆ। ਕੋਠੇ ਚੋਂ ਕੱਢ ਕੇ ਬੋਰੀਆਂ ਰੱਖ ਕੇ, ਉਹੀ ਜਿਹੜੀਆਂ ਹਲਾਂ ਤੇ ਬੋਰੀਆਂ ਰੱਖੀਆਂ ਹੋਈਆਂ ਸੀ ਨਾ ਆਪਣੀਆਂ, ਉਹੀ ਮੈਂ ਦੋ ਧਾਗੇ ਤੇ ਰੱਖ ਲਈਆਂ। ਉਹ ਦੇਖੋ ਇੰਨਾ ਕੱਤੇ 'ਚ ਫੇਰਤਾ ਪਰਲੇ ਪਾਸੇ। ਹੁਣ ਬਾਕੀ ਇਹਦੇ ਨਾ ਹੋਰ ਗੱਲ ਸੋਚੀ ਆ ਵੀ ਮੜੀ ਗਿੱਲ ਘੱਟ ਹੁਣ ਦੁਪਹਿਰੇ 'ਚ ਕਾਹਤੇ ਲੇਟ ਪੰਜ ਸਾਢੇ ਪੰਜ ਵਜੇ ਆ ਕੇ ਤੇ ਤੇਹਰ ਵਾਲਾਂ ਦੀ ਮਾਰ ਕੇ ਫੇਰ ਫਿਰ ਮਿੱਤਰੋ ਰਾਤ ਨੂੰ ਇਹਦੇ ਨਾਲ ਰੂਟਾਵੀਟਰ ਫੇਰ ਦਾਂਗੇ, ਦੂਜਾ ਲੋਹ ਲਾ ਕੇ ਜਮੀ ਐ ਸਲੋ ਤੇ ਰੱਖ ਕੇ ਫੇਰ ਗੱਲ ਨਾਲ ਤਾਂ ਡਲੀ ਭੁਰ ਜੂ। ਦੁਪਹਿਰੇ ਚ ਆਏ ਆ ਜੇ ਖੋਲਾਂਗੇ ਨਾਲ ਤਾਂ ਗਿੱਲ ਖੁਸ਼ਕ ਹੋ ਜੂਗਾ ਨਾ। ਗਿੱਲੋਂ ਪਰਾਲੀ ਵਾਲੇ ਆ ਚੱਕਣ ਆਏ ਨਹੀਂ ਪਹਿਲੀ ਘਾਟਾ ਤੋਂ। ਉਹ ਬਾਕੀ ਹਾਲਤਾਂ ਜਮਾ ਕੰਟਰੋਲ ਕੰਟਰੋਲ ਥੱਲੇ ਸਿੱਟ ਕੇ ਜਿੰਨੇ ਤੱਕ ਲੱਗਦੇ ਸੀ ਆਪਾਂ ਉੱਤੇ ਥੈਲੇ ਰੱਖ ਕੇ ਵੀ ਲਾ ਲੇ। ਉਹ ਲੱਗਦਾ ਵਧੀਆ ਜਿਹਾ ਐ ਨਹੀਂ ਹੈਗਾ ਇਹਦਾ। ਦੇਖ ਲਓ ਟਰੈਕਟਰ ਮੁੜਦਾ ਮਸਾਂ ਦਾ ਅੱਗੇ ਦੇ ਵੀ। ਦੇਖੋ ਬਾਕੀ ਕਰੋ ਚੈੱਕ। ਆਪਾਂ ਤਾਂ ਅੱਗਾ ਮਿੱਤਰੋ ਲੱਕੜ ਦੀ ਫੇਰਦੇ ਹੁੰਦੇ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਲੋਹੇ ਦਾ ਆਪਣੇ ਹੱਥ ਨਹੀਂ ਹੈਗਾ। ਬਸ ਲਾਣੇਦਾਰ ਨੇ ਸ਼ੁਰੂ ਤੋਂ ਪਹਿਲਾਂ ਤੋਂ ਸਿਖਾਇਆ ਹੀ ਲੱਕੜ ਦਾ। ਬਾਕੀ ਕਰੋ ਚੈੱਕ, ਕਰਿਆ ਨਾ ਥਾਲੀ ਵਰਗਾ ਪਿਆ ਜਾਂ ਸਾਰਾ ਹੋ ਗਿਆ ਤੁਹਾਨੂੰ ਦਿਖਾਉਂਦੇ ਆ ਫੇਰ। ਬਾਕੀ ਐ ਦੇਖ ਲਓ ਇਹ ਵੀ ਪਹਿਲੇ ਹਾਈ 'ਚ ਚੱਲਦਾ ਐ, ਹਲ ਦੀ ਲਿਫਟ ਵੀ ਥੱਲੇ ਲਾਈ ਹੋਈ ਆ ਵੀ ਤੀਜੇ ਮੀਡੀਅਮ ਚੱਕਦਾ ਨਹੀਂ ਹੈਗਾ। ਐ ਨਾਲ ਹਲ ਵੀ ਫੁੱਲ ਲੱਗੇ ਹੋਏ ਨੇ ਦੇਖੋ। ਐ ਨਹੀਂ ਵੀ ਕੱਲਾ ਨਾ ਉੱਤੇ ਉੱਤੇ ਦੇ ਧਾਗਾ ਵੇਚ ਜਾਣਾ, ਉਹਦਾ ਕੀ ਫਾਇਦਾ ਮਿੱਤਰੋ, ਗਲੀਆਂ ਤਾਂ ਹੀ ਭਰੂਗਾ ਆਖਰੀ ਦੇ ਐਵੇਂ ਮੀਏ ਧਾਗਾ ਫੇਰ ਦਿੰਦੇ ਨੇ। ਦੇਖੋ ਟਰੈਕਟਰ ਕੀ ਕਰਦਾ ਮੋੜ ਤੋਂ ਮੋੜਨ ਲੱਗਿਆ ਲੈ। ਇੱਕ ਮਿੱਤਰੋ ਆ ਜਿਹੜੇ ਮੂਹਰੇ ਬੜੇ ਟਾਇਰ ਪਾਏ ਨੇ, ਇਹਨਾਂ ਦਾ ਹੋਰ ਬਹੁਤ ਫਾਇਦਾ, ਬ੍ਰੇਕ ਨਹੀਂ ਦੱਬਣੇ ਪੈਂਦੇ, ਟਰੈਕਟਰ ਆਪਦੇ ਧੱਕ ਤੇ ਮੁੜ ਜੇ ਦਾ। ਇਹ ਗੱਲੋਂ ਬੈਨੀਫਿਟ ਆ। ਬਾਕੀ ਰੇਡੀਅਲ ਮਗਰ ਉਹਨਾਂ ਦੇ ਤਾਂ ਹੈਗੀ ਹੈਗਾ ਨਾ। ਚਲੋ ਕਰੋ ਚੈੱਕ ਬਾਕੀ ਭਰਾਵੋ ਕਿਵੇਂ ਲੱਗਿਆ ਅਰਜਨ ਬੈਲੀ ਦਾ ਫਕਾਰਾ। ਬੈਲੀ ਪਤਾ ਨਹੀਂ ਇਹਨੂੰ ਬੈਲੀ ਉਹ ਕਹਿੰਦੇ ਨੇ ਹਨਾ, ਬੈਲੀ ਵੀ ਇਹ ਵੀ ਨਾ ਪਿਆ ਮਿੱਤਰੋ, ਹੋਰ ਨਾ ਕਿਸੇ ਦਾ ਪੈ ਗਿਆ। ਚਲੋ ਹੁਣ ਆਪਣੇ ਕੋਲੇ ਤਾਂ ਐ ਨਹੀਂ ਬੰਦ ਹੁੰਦਾ। ਚੱਲ ਚੱਲ ਝੋਟਿਆ, ਐ ਨਹੀਂ ਬੰਦ ਹੁੰਦਾ। ਐ ਤਾਂ ਨੁਕਰਾ ਘੋੜਾ ਇਹ ਸਾਡਾ, ਕੋਈ ਟਰਬੋ ਨਹੀਂ, ਨਾਲੇ ਰੀਜਨਲ ਮਿੱਤਰੋ ਜਮਾ ਤੇਲ ਤੂਲ। ਉਹਦੇ ਮੈਂ ਦੱਸਿਆ ਸੀ ਪਹਿਲਾਂ ਵਲੋਗ ਜਿਹੜੇ ਭਰਾਵਾਂ ਨੇ ਦੇਖਿਆ ਉਹ ਜਦੋਂ ਮੈਂ ਕਰਚੇ ਵੱਢੇ ਸੀ, ਜਮਾ ਰੀਜਨਲ ਆ ਇਹ। ਮਿੱਤਰੋ ਦੇਖੋ ਤੁਹਾਨੂੰ ਇੱਕ ਗੱਲ ਹੋਰ ਦੱਸਦਾ। ਹੁਣ ਦੇਖੋ ਇਹਦਾ ਨਾ ਇਹ ਉਹ ਖੜ ਜਾ ਚਲਾ ਕੇ ਦੱਸਦਾ। ਇਹ ਹੁਣ ਦੇਖੋ ਪੰਦਰਾਂ ਸੋਲਾਂ ਸਤਾਰਾਂ ਸੌ ਚੱਕਰ ਤੇ ਨਾ ਸੱਤ ਦੀ ਸਪੀਡ ਆ, ਠੀਕ ਆ। ਹੁਣ ਇਹਦਾ ਗੇਅਰ ਹੈਗਾ ਤੀਜਾ ਮੀਡੀਅਮ। ਹੁਣ ਮੈਂ ਇਹਦਾ ਦੇਖੋ ਲਾਉਂਗਾ ਪਹਿਲਾ ਹਾਈ, ਉਹਦੇ 'ਚ ਵੀ ਸੱਤ ਦੀ ਸਪੀਡ ਹੀ ਰਹੂ। ਦੇਖਿਓ ਰੇਸ ਆਪਾਂ ਦੇ ਇੱਥੇ ਹੀ ਰੱਖੀ। ਇਹ ਲਾਤਾ ਇਧਰੋਂ ਹਾਈ ਲਾਤਾ, ਇਧਰੋਂ ਲਾਤਾ ਪਹਿਲਾ ਹਾਈ, ਦੇਖਿਓ ਉਹਨੇ ਹੀ ਚੱਕਰ ਨੇ, ਚੱਕਰ ਸੇੜੇ ਨਹੀਂ ਤੇ ਛੇ ਸੱਤ ਦੀ ਉੱਥੇ ਹੋ ਗਈ ਮਿੱਤਰੋ। ਲੈ ਇੱਕ ਪੁਆਇੰਟ ਦਾ ਫਰਕ ਆ, ਸਿਰਫ ਇੱਕ ਪੁਆਇੰਟ ਦਾ। ਉਹ ਸੱਤ ਟਿਕ ਜਾਂਦਾ, ਇਹ ਕਦੇ ਛੇ ਕਦੇ ਸੱਤ, ਬਸ ਇੰਨਾ ਹੀ ਫਰਕ ਆ ਨਾ। ਆਪ ਨੂੰ ਐ ਚਲਾਈ ਨੂੰ ਪਤਾ ਇਹ ਤੇ ਟਰੈਕਟਰ ਥੋੜਾ ਟਿਕ ਕੇ ਚੱਲਦਾ ਵੀ ਪਹਿਲੇ ਖਰਚਾ ਘੱਟ ਕਰੂ, ਉਹ ਚ ਆਪਾਂ ਨੂੰ ਐ ਦੱਬ ਕੇ ਚੱਲਦਾ ਵੀ ਆਪਾਂ ਅੱਜ ਦਾ ਐ ਲੱਗਦਾ ਟਰੈਕਟਰ। ਦੇਖ ਲਓ, ਇੱਕ ਸਿਰਫ ਇੱਕ ਪੁਆਇੰਟ ਦਾ ਫਰਕ ਆ। ਮੈਂ ਤਾਂ ਆਪੇ ਗੱਲ ਅੱਜ ਨੋਟ ਕਰੀ ਆ। ਚਲੋ ਹੁਣ ਦੋ ਹੋਰ ਕਰਨ ਲੱਗ ਗਿਆ। ਬਾਕੀ ਦੇਖੋ ਡਲੀਆਂ ਦਾ ਭੁਰ ਗਈਆਂ ਹਨਾ, ਤੇ ਆਹ ਦੇਖੋ ਲੈ, ਬਾਕੀ ਰੂਟਾਵੀਟਰ ਨੇ ਵੀ ਕੱਟ ਕੱਢ ਦੇਣੀਆਂ। ਬਾਕੀ ਮਿੱਤਰੋ ਤਿੰਨ ਡੰਡੇ ਰਹਿ ਗਏ। ਇਹ ਆਪਣਾ ਗਿਆਰਾਂ ਸੌ ਚੁਰਾਸੀ ਦੇ ਟੈਂਕੀ ਫੁੱਲ ਕਰਾਈ ਸੀ, ਤਰਾਨਵੇਂ ਹੋ ਗਏ, ਨੌ ਘੰਟੇ ਚੱਲ ਗਿਆ। ਦੇਖਦੇ ਆ ਵੀ ਕਿੰਨੇ ਘੰਟੇ ਚੱਲੂਗਾ ਨਾ ਟੈਂਕੀ ਤੇ। ਇਹ ਵੀ ਮਿੱਤਰੋ ਮੈਂ ਵੀ ਅੱਜ ਤਾਈਂ ਕਦੇ ਨੋਟ ਨਹੀਂ ਕਰਿਆ, ਮੈਂ ਵੀ ਪਹਿਲੀ ਵਾਰ ਹੀ ਦੇਖਣਾ ਵੀ ਕਿੰਨੇ ਘੰਟੇ ਚੱਲੂ। ਹਾਂ, ਬਾਕੀ ਐ ਨਹੀਂ ਪਤਾ ਹਲੇ ਪਹਿਲਾ ਤੇਲ ਪਾ ਲਿਆ, ਚੱਲ ਤੱਕ ਜਿਹਾ ਤਾਂ ਹੋ ਜੂ ਆਪਾਂ ਨੂੰ ਹਨਾ ਵੀ ਕਿੰਨੇ ਘੰਟੇ ਚੱਲਦਾ। ਚਲੋ ਮੈਂ ਫੇਰਲਾ ਦੂਸਰਾ ਧਾਗਾ ਫੇਰ ਮਿਲਦੇ ਆ। ਇੱਕ ਮਿੱਤਰੋ ਆਉਂਦਾ ਭਾਣਜਾ, ਉਹ ਆਏ ਤੇ ਉਹਦੇ ਨਾਲ ਵੀ ਮਿਲਾਉਂਦੇ ਆ। ਠੀਕ ਆ ਮਿੱਤਰੋ, ਫੇਰ ਆ ਗਿਆ ਸੁਹਾਗਾ, ਆਪਣੇ ਇੱਕ ਗੇੜਾ ਰਹਿ ਗਿਆ। ਖੜ ਜਾ ਮਾੜਾ, ਡਿੱਕ ਬੰਦ ਕਰਦਾ। ਮਿੱਤਰੋ ਫੇਰ ਆ ਗਿਆ ਸੁਹਾਗਾ, ਲਾਸਟ ਗੇੜਾ ਵੀ ਉਹ ਵੀ ਦੇ ਦਵਾ, ਕੰਨੀ ਤੇ ਲਾ ਦਈਏ ਵੱਟ ਕੋਲੇ। ਹੁਣ ਚੱਲਦੇ ਆ ਘਰੇ, ਚਾਰ ਕੁ ਵਜੇ ਆਇਆ ਮਿੱਤਰੋ। ਹੁਣ ਕੱਲੇ ਹਲ ਦੀ ਸਲਾਹ ਬਣ ਗਈ ਵੀ ਉਹੀ ਮਾਰਦੇ ਆ, ਚਲੋ ਪਾਣੀ ਖਾ ਲੂ ਵਧੀਆ ਤਾਂ ਕਰਕੇ। ਹੁਣ ਚਾਰ ਕੁ ਵਜੇ ਫਿਰਾਂਗੇ, ਚੱਲ ਦੁਪਹਿਰਾ ਢਲ ਜੇ ਵਧੀਆ ਰਹੂਗਾ। ਠੀਕ ਆ ਮਿੱਤਰੋ, ਹੁਣ ਸੁਹਾਗਾ ਦੂਗਾ ਖੋਲਦੇ ਆ ਕੋਠੇ ਦੇ ਨਾਲੇ ਗੋਲੀਆਂ ਗੋਲੀਆਂ ਲਾਉਂਦੇ ਆ। ਫੇਰ ਆ ਗਿਆ ਸੁਹਾਗਾ, ਕਰੋ ਚੈੱਕ, ਵਾਹਣ ਬਣ ਗਿਆ ਵਧੀਆ। ਹੁਣ ਉਹ ਕੱਲਾ ਜਿਹਾ ਹਲ ਪਾ ਲਿਆ ਆਈਏ। ਮਿੱਤਰੋ ਦਸ ਘੰਟੇ ਚੱਲ ਗਿਆ ਪੂਰੇ, ਹਲੇ ਦੋ ਟੱਕ ਪਏ ਨੇ, ਮੇਰੇ ਹਿਸਾਬ ਨਾਲ ਵੀ ਤਿੰਨ ਘੰਟੇ ਹੋਰ ਚੱਲ ਜੂ। ਸੱਠ ਲੀਟਰ ਦੀ ਇਹਦੀ ਟੈਂਕੀ, ਇਹਨੇ ਖਾਦਾ ਘੰਟੇ ਦਾ ਸਾਢੇ ਕੁ ਚਾਰ ਦੀ ਦਊ। ਬਾਕੀ ਦੇਖਦੇ ਹਾਂ, ਹਲੇ ਨਹੀਂ ਪਾਉਂਦਾ ਤੇਲ, ਪਤਾ ਲੱਗੂਗਾ ਮਾੜਾ ਹੋਰ ਕਰ ਲਈਏ ਖਾਲੀ। ਬਾਕੀ ਸਾਗਾ ਲਾ ਦਈਏ ਕੋਠੇ 'ਚ, ਫਿਰ ਆਪਾਂ ਮਿਲਦੇ ਆਂ। ਠੀਕ ਆ, ਚੱਲਦੇ ਆਂ ਘਰ ਨੂੰ।
ਮਿੱਤਰੋ ਆ ਗਏ ਪੰਪ ਤੇ, ਮੈਂ ਕਿਹਾ ਚੱਲ ਟੈਂਕੀ ਹੁਣੀ ਭਰਾ ਲਿਆਈਏ, ਮੈਂ ਕਿਹਾ ਫਿਰ ਔਖਾ ਹੋਊਗਾ। ਊਂ ਤਾਂ ਇਹਦੇ ਹੈਗੇ ਸੀ ਦੋ ਟੱਕ, ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ। ਊਂ ਹੁਣ ਦੇਖਦੇ ਆ ਕਿੰਨੇ ਦਾ ਪੈਂਦਾ। ਊਂ ਦਸ ਘੰਟੇ ਚੱਲ ਗਿਆ ਇਹ। ਬਾਕੀ ਪਾਉਣੇ ਆ, ਪਵਾ ਕੇ ਮਿਲਦੇ ਆ। ਆ ਗਏ ਮਿੱਤਰੋ ਤੇਲ ਪਵਾ ਕੇ ਘਰੇ, ਹੁਣ ਪਾਉਣੇ ਆ ਹਲ। ਦੂਆ ਹਲ ਉੱਥੇ ਮੋਟਰ ਤੇ ਹੀ ਪਿਆ।
ਇੱਧਰ ਇਹ ਭੜਕਣ ਲੱਗਿਆ ਵੀ ਫੋਨ ਕੱਢੀ ਆਉਂਦਾ। ਮਿੱਤਰੋ, ਤੇਲ ਦੀ ਆਪਾਂ ਐਵਰੇਜ ਕੱਢੀ ਆ ਹਨਾ, ਉਹਨਾਂ ਨੂੰ ਮੋਟਰ ਤੇ ਜਾ ਕੇ ਦੱਸਦਾ ਵੀ ਕਿੰਨਾ ਖਾਦਾ ਇਹਨੇ। ਮਿੱਤਰੋ, ਹੁਣ ਇਹ ਚੱਲਿਆ ਹੋਇਆ ਗਿਆਰਾਂ ਸੌ ਚੁਰਾਨਵੇਂ ਘੰਟੇ ਸੱਤ ਪੁਆਇੰਟ। ਹੁਣ ਟੈਂਕੀ ਇਹਦੀ ਜਮਾ ਸਿਰੇ ਤੱਕ ਫੁੱਲ ਆ। ਹੁਣ ਦੇਖਦੇ ਆ ਵੀ ਕਿੰਨੇ ਤੇ ਉਹ ਹੁੰਦੀ ਆ। ਜਾ ਕੇ ਆਪਾਂ ਹਲ ਫੇਰਦੇ ਆ, ਚੱਲਦੇ ਆ ਮੋਟਰ ਤੇ। ਯਾਨੀ ਕਿ ਗਿਆਰਾਂ ਪੁਆਇੰਟ ਗਿਆਰਾਂ ਸੌ ਚੁਰਾਨਵੇਂ। ਠੀਕ ਆ ਮਿੱਤਰੋ।
ਅੱਖਾਂ ਮੇਰੀਆਂ ਆ ਪੀਲੀਆਂ ਕੰਨਾਂ ਦੇ ਵਿੱਚ ਕੱਢ ਲਿਆ ਮੇਰਾ ਕਾਲਜਾ ਡਾਕਾ ਮਾਰਿਆ ਮਾਰਿਆ।
ਮਿੱਤਰੋ ਆ ਗਿਆ ਬੰਦਾ, ਦੇਖ ਲਓ। ਦਿਨੇ ਮੈਂ ਕਿਹਾ ਨਹੀਂ, ਮੈਂ ਕਿਹਾ ਦਸ ਦਿਨ ਹੋ ਗਏ ਲਾਰੇ ਲਾਉਂਦੇ ਨੂੰ, ਹੁਣ ਆਇਆ ਡਿੱਕੇ, ਹਲੇ ਹੁਣੀ ਆਇਆਗਾ। ਮਿਲਾਉਂਦੇ ਆ ਫਿਰ। ਹਲੇ ਸੰਗਦਾ ਇਹ ਵੀ ਕਿਉਂ, ਜਿਵੇਂ ਮੈਂ ਪਹਿਲਾਂ ਸੰਗਦਾ ਹੁੰਦਾ ਸੀ, ਹੁਣ ਤਾਂ ਆਪਾਂ ਵੀ ਸਿੱਧੇ ਹੋ ਕੇ ਚੱਲ ਪੈਂਦੇ। ਇੱਕ ਮਿੱਤਰੋ ਨਾ ਆਪਾਂ ਤੁਹਾਨੂੰ ਦੱਸੇ ਇਹਦੇ ਤੇਲ ਦੀ ਐਵਰੇਜ ਹੈ ਨਾ, ਜਿੱਦੇ ਆਪਾਂ ਇਹਦੇ ਉਦੇ ਇਹਨੂੰ ਲੈ ਕੇ ਆ ਟੈਂਕੀ ਭਰਾਈ ਆ ਮੈਂ ਪੰਪ ਤੋਂ, ਉਦੇ ਇਹ 'ਚ ਮੈਂ ਫੁੱਲ ਟੈਂਕੀ ਭਰਾਈ ਤੀ। ਫੁੱਲ ਟੈਂਕੀ ਭਰਾ ਕੇ ਜਾਂ ਮੈਂ ਹੁਣ ਇਹ 'ਚ ਪਵਾ ਕੇ ਲੈ ਕੇ ਆਇਆ, ਇਹ 'ਚ ਬਾਈ ਕੇ ਚੌਦਾਂ ਕਿੱਲੇ ਵਾਹੇ ਨੇ, ਦਸ ਘੰਟੇ ਟਰੈਕਟਰ ਚੱਲਿਆ ਪੂਰਾ। ਉਹ 'ਚ ਦਸ ਘੰਟਿਆਂ 'ਚ ਇਹਨੇ ਪੌਣੇ ਚਾਰ ਲੀਟਰ, ਦਸ ਚੌਕਾ ਚਾਲੀ, ਚਾਲੀ ਲੀਟਰ ਤੇਲ ਪਿਆ, ਚਾਰ ਲੀਟਰ ਉਹਦੀ ਐਵਰੇਜ ਪੈ ਗਈ। ਫਿਰ ਇਹਨੇ ਜੀਰੀ ਵੀ ਢੋਈ ਆ ਦੋ ਟਰਾਲੀਆਂ ਵਿੱਚ, ਸੜਕ ਤੇ ਵੀ ਚੱਲਿਆ। ਵੀ ਐ ਸਮਝ ਲਓ ਤੁਸੀਂ ਚਾਰ ਲੀਟਰ ਹੀ ਮੰਨ ਲਓ, ਚਾਰ ਤੋਂ ਥੋੜਾ ਜਿਹਾ ਘੱਟ ਮੰਨ ਲਓ, ਇੰਨਾ ਕੁ ਤੇਲ ਖਾਂਦਾ ਇਹ। ਹੁਣ ਆਪਾਂ ਲੱਗਦੇ ਹਾਂ ਹਲਾਂ ਨਾ ਵਾਹੁਣ, ਫੇਰ ਲੈ ਕੇ ਆਵਾਂਗੇ ਰਾਤ ਨੂੰ ਰੂਟਾਵੀਟਰ ਤੇ ਰਾਤ ਨੂੰ ਇਹਨੂੰ ਕਰ ਦੇਣੀ ਆ ਤਿਆਰ। ਹੁਣ ਡਲੀ ਤਾਂ ਭੁਰ ਗਈ, ਦੇਖੋ ਕਰੋ ਚੈੱਕ, ਬਾਕੀ ਦੇਖਦੇ ਆ ਕੀ ਬਣਦਾ। ਬਾਕੀ ਹੁਣ ਆ ਕੇ ਬੰਦੇ ਹੈਲਪ ਕਰਾਉਣ ਨੂੰ, ਨਾਲ ਚਿੱਟੀ ਟੀ ਸ਼ਰਟ ਪਾ ਕੇ ਕਰਦੇ ਆ ਕਾਲੀ ਇਹਦੀ। ਉਹ ਭਾਣਜੇ ਨੂੰ ਫੜਾਤਾ ਦੀ ਟਰੈਕਟਰ ਵਾਲੇ ਸਿੱਖਦਾ ਹੀ ਆ, ਐ ਲਿਫਟ ਲੁਫਟਾਂ ਬੰਨ ਕੇ ਦੇਤੀ, ਹੁਣ ਇਹ ਚਲਾ ਲੂਗਾ, ਦਿੰਦਾ ਗੇੜੇ ਜਾਥਾਂ ਹੀ। ਹੁਣ ਮਿੱਤਰੋ ਫੇਰ ਇਹਨੂੰ ਤੇਹਰ ਕਰਦੇ ਹਾਂ। ਬੰਨ ਤਾਂ ਵਧੀਆ ਲੱਗਾ, ਦੇਖੋ ਕਰੋ ਚੈੱਕ, ਹਾਲ ਤਾਂ ਲੱਗਦੇ ਨੇ ਵਧੀਆ, ਪੋਲਾ ਹੋ ਗਿਆ, ਹੋ ਜੂ ਮੇਰੇ ਹਿਸਾਬ ਨਾਲ ਸੈੱਟ, ਤੇਹਰ ਚ ਆਪਾਂ ਕਰ ਦਾਂਗੇ। ਚਲੋ ਆ ਜਾਣ ਦੋ ਇੱਧਰ ਨੂੰ ਫੇਰ ਕਰੋ ਚੈੱਕ ਮਿੱਤਰੋ। ਹੁਣ ਲਵੇ ਮੁੰਡਾ ਬੈਠਾ, ਨਾਲੇ ਭਾਣਜਾ ਚਲਾਉਂਦਾ। ਹਲ ਹੁਣ ਲੱਗਦੇ ਨੇ ਪੂਰੇ ਵਧੀਆ, ਹਾਂ ਲੱਗਦੇ ਨੇ, ਦੇਖੋ ਕਰੋ ਚੈੱਕ। ਬਾਕੀ ਅੱਗੇ ਰੱਬ ਨੂੰ ਪਤਾ, ਤੇਹਰ ਕਰਾਂਗੇ ਮਿੱਤਰੋ ਫੇਰ ਹਨਾ। ਟੈਂਕੀ ਮੈਂ ਭਰਾ ਲਿਆ, ਤੁਹਾਨੂੰ ਦੱਸਿਆ। ਚੱਲ ਆਪ ਹੀ ਟੇਢੀਆਂ ਮੇਢੀਆਂ ਰਾਲਾਂ ਕਰਦਾ ਸਿੱਖ ਜੋ ਆਪ, ਮੈਂ ਵੀ ਤਾਂ ਡਰਾਈਵਰ ਹੀ ਬਣਿਆ, ਆਪਾਂ ਕਿਤੋਂ ਢਿੱਡ ਚੋਂ ਜੰਮ ਕੇ ਸਿੱਖ ਲਈਦੀ ਹੈ ਨਾ, ਸਿੱਖ ਜੂਗਾ ਹੌਲੀ ਹੌਲੀ। ਬਾਕੀ ਦੱਸਿਓ, ਕਰਦੇ ਆ ਲਾਈਟਾਂ ਲੂਟਾਂ ਚਲਾਉਣੇ ਇੱਧਰ ਨੂੰ ਰੋਕ ਕੇ, ਫੇਰ ਲਾਈਟਾਂ ਚਲਾ ਕੇ ਕਲਿੱਪ ਬਣਾਉਣਾ ਨਾਲ ਇੱਕ। ਕਰੋ ਮਿੱਤਰੋ look ਚੈੱਕ ਆਊਟ। ਹੁਣ ਹਲੇ ਵੀ ਉਹ ਇੰਡੀਕੇਟਰ ਬੰਦ ਕਰਿਆ ਹੋਇਆ ਇੱਕ ਇੱਧਰਲੇ, ਚਲੋ ਚੱਲਦਾ ਬਾਕੀ ਕੰਮ ਰੱਬ ਦੀ ਮਿਹਰ ਨਾਲ। ਨਾ ਐ ਦੱਸ, ਐ ਬੌਲਾ ਜਿਹਾ ਹੋਇਆ ਕਾਹਤੇ ਬੈਠਾ, ਡਰਦਾ ਕਾਹਤੇ ਆ?
ਡਰਦਾ ਕਿੱਥੇ ਆ?
ਡਰਦੇ ਹੀ ਆ, ਜੇ ਇੱਥੇ ਗਿੱਲਾ ਜਾਂਦਾ ਉੱਥੇ ਲਿਫਟ ਨਹੀਂ ਚੱਕਦਾ।
ਲਿਫਟ ਚੱਕੀ ਤਾਂ ਹੈਗੀ ਆ।
ਇਧਰਲੀ ਸਾਈਡ ਬੈਠ ਮੈਂ ਤਾਂ ਮਿੱਤਰੋ ਗੂੰਗਾ ਜਿਹਾ ਬੈਠੇ ਨੂੰ ਸਮਝਾਉਣਾ ਮਾੜਾ ਜਿਹਾ, ਡਰ ਕੇ ਨਾ ਚਲਾ, ਕੁਝ ਨਹੀਂ ਹੁੰਦਾ, ਆਪਦਾ ਤਾਂ ਹੈਗਾ ਸਾਲਿਆ। ਚੱਲਦਾ ਮਿੱਤਰੋ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਹੁਣ ਆਪਾਂ ਕਰਨ ਲੱਗ ਗਏ ਆ ਦੋਹਰ। ਹਾਂ ਮੈਂ ਨਾ ਮਾੜਾ ਜਿਹਾ ਉਹ ਔਖਾ ਲੱਗਦਾ ਤੇ ਮੈਂ ਸਿੱਧਾ ਜਿਹਾ ਕਰਕੇ ਫੜਾਤਾ ਟਰੈਕਟਰ ਉਹਨੂੰ ਦੋਹਰ ਤੇ, ਚੱਲ ਫਿਰ ਵੀ ਵਧੀਆ ਬਣਨ ਲੱਗ ਗਿਆ ਹਨਾ। ਬਾਕੀ ਤੁਹਾਨੂੰ ਕਰਾਉਣੇ ਆ ਚੈੱਕ। ਆਹ ਦੇਖੋ ਭਾਣਜਾ ਲੱਗਿਆ ਹੋਇਆ ਚਲਾਉਣ, ਉਧਰ ਥੋੜਾ ਜਿਹਾ ਗੇੜਾ ਰਹਿ ਗਿਆ ਸੀ, ਚੱਲ ਕਰ ਲੂ।
ਬਾਕੀ ਕਰੋ ਚੈੱਕ, ਲੱਗੇ ਹੋਏ ਨੇ ਦੋਏ ਜਾਣੇ। ਐਂ ਮਿੱਤਰੋ ਹੌਲੀ ਹੌਲੀ ਸਿੱਖ ਜੂ ਹਨਾ। ਅਸੀਂ ਵੀ ਐਂ ਟੇਢਾ ਮੇਢੇ ਹੀ ਚਲਾਉਂਦੇ ਸਿੱਖਿਆ, ਕੁਛ ਨਹੀਂ ਹੁੰਦਾ। ਆਹ ਦੇਖ ਜਿਵੇਂ ਤੋਂ ਟੇਢੀ ਜੀ ਮੋੜ ਕੇ ਲੈ ਗਿਆ। ਹੁਣ ਜੇ ਇੰਨੇ ਕੁ ਪਿੱਛੇ ਜਵਾਕ ਨੂੰ ਨਾ ਬੋਲੇ ਫਿਰ ਉਹ ਵੀ ਗਲਤ ਗੱਲ ਆ, ਕੁਛ ਨਹੀਂ ਹੁੰਦਾ। ਅੱਜ ਟੇਢਾ ਮੁੜਿਆ, ਕੱਲ ਨੂੰ ਆਪੇ ਸਿੱਧਾ ਮੋੜਨ ਲੱਗ ਜੂ। ਬਾਕੀ ਰੱਬ ਨੇ ਕਰ ਐ ਵਾਹਣ ਤਾਂ ਮਿੱਤਰੋ ਆਪਣਾ ਬਣ ਗਿਆ ਵਧੀਆ। ਕਰੋ ਚੈੱਕ ਲਾਗੇ ਹੁਣ ਇਹ ਚ ਨਾ ਰਾਤ ਨੂੰ ਸਾਨੂੰ ਆਏ ਆ ਵੀ ਦਿਨੇ ਮੈਂ ਤਾਂ ਨਹੀਂ ਛੇੜਿਆ, ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ ਥੋੜੀ ਜਿਹੀ ਗਿੱਲ ਘੱਟ ਸੀ ਨਾ, ਉਹ ਪਰਾਲੀ ਵਾਲੇ ਨੇ ਦੁਖੀ ਕਰ ਲਿਆ ਸੀ। ਹੁਣ ਆਪਣੇ ਆਪਾਂ ਐਦੂ ਮਗਰੋਂ ਰਾਤ ਨੂੰ ਰੂਟਾਵੀਟਰ ਫੇਰਾਂਗੇ ਇਹ ਚ ਠੰਡੇ ਠੰਡੇ ਮੌਸਮ 'ਚ।
ਬਾਕੀ ਚੱਲਦਾ ਦੇਖੋ ਆਉਂਦਾ ਝੋਟਾ ਆਪਣਾ। ਬਾਕੀ ਦੱਸਿਓ ਮਿੱਤਰੋ ਬਾਜ ਬੂਜ ਕਿਹੋ ਜੀ ਲੱਗੀ। ਦੇਖੋ ਲਾਈਟਾਂ ਲੂਟਾਂ ਹਲੇ ਕੱਲੀਆਂ ਉੱਲੂ ਨਹੀਂ ਚੱਲਦੀਆਂ ਬਸ ਆਪਣੀਆਂ ਉਤਲੀਆਂ ਸਟਾਰ ਸਟੂਰ ਥੱਲੇ ਵਾਲੀਆਂ ਜਿਹੜਾ ਸਾਰੀਆਂ ਛੱਡੀਆਂ ਹੋਈਆਂ ਨੇ। ਆਪਾਂ ਮਿੱਤਰੋ ਵੱਧ ਅਰਜਨ ਦੇ ਫੈਨ ਆ। ਲੈ ਆਪਾਂ ਹੌਲੈਂਡ ਵੀ ਆਂਦਾ, ਉਦੋਂ ਵੀ ਤੁਹਾਨੂੰ ਕੱਲ੍ਹ ਨੂੰ ਪਰਫਾਰਮੈਂਸ ਚੈੱਕ ਕਰਾਵਾਂਗੇ ਵੀ ਕਿਵੇਂ ਚੱਲਦਾ। ਦੇਖੋ
ਮਿੱਤਰੋ ਕੰਨੀ ਦੇ ਗੇੜੇ ਲਾਉਣ ਲੱਗਿਆ, ਦੋ ਵੀ ਕਰਤਾ। ਬਾਕੀ ਵਾਹਣ ਬਣ ਗਿਆ ਆਪਣਾ ਵਧੀਆ ਨਾ।
ਕਰੋ ਚੈੱਕ ਮਾੜਾ ਜਿਹਾ। ਬਾਕੀ ਤੁਹਾਨੂੰ ਸਵੇਰੇ ਦਿਖਾਵਾਂਗੇ, ਨਹੀਂ ਤਾਂ ਮਿੱਤਰੋ ਹੁਣ ਰੂਟਾਵੀਟਰ ਮਾਰ ਦਵਾਂਗੇ, ਐ ਨਹੀਂ ਪਤਾ ਤੜਕੇ ਹੀ। ਬਾਕੀ ਜਿਵੇਂ ਵੀ ਹੋਊਗਾ ਨਾ ਤੁਹਾਨੂੰ ਦੱਸਾਂਗੇ। ਆਹਾ ਹੁਣ ਕੰਨੀ ਵਾਲੇ ਗੇੜੇ ਲਾ ਕੇ ਫਿਰ ਉਹ ਮਗਰੋਂ ਮਾੜਾ ਜਿਹਾ ਹਲ ਹੁਲ ਢਾਹ ਲਈਏ, ਫਿਰ ਮਿਲਦੇ ਆਪਾਂ। ਠੀਕ ਆ ਮਿੱਤਰੋ, ਬਾਕੀ ਕਰੋ ਬਾਜ ਬੂਜ ਚੈੱਕ। ਮਿੱਤਰੋ ਦੋਏ ਲੀਵਰ ਜਮਾ ਥੱਲੇ ਪਏ ਨੇ, ਐ ਨਹੀਂ ਹੈਗਾ ਵੀ ਤਾਂ ਚੱਕ ਕੇ ਲਾਇਆ, ਦੇਖ ਲਓ।
ਬਾਕੀ ਠੀਕ ਆ, ਹੁਣ ਰਾਤ ਹੋ ਗਈ ਮਿੱਤਰੋ, ਅੱਜ ਆਪਣਾ ਬਲੌਗ ਥੋੜਾ ਜਿਹਾ ਲੰਬਾ ਹੋ ਜਾਊਗਾ ਨਾ। ਚੱਲ ਕੋਈ ਨਾ, ਹੁਣ ਆਪਾਂ ਵੀਹ ਮਿੰਟਾਂ ਵਾਲਾ ਪਾਇਆ ਕਰਾਂਗੇ। ਬਾਕੀ ਸਾਰੇ ਭਰਾ ਨਾ ਜ਼ਰੂਰ ਪਿਆਰ ਦਿਓ ਨਾ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਨਾ।
ਆ ਕੇ ਘਰੇ ਆਓ, ਆ ਗਿਆ ਆਪਣਾ ਟਰੈਕਟਰ, ਭਾਣਜਾ ਦੇ ਨਾਲੇ ਮੁੰਡਾ ਬੈਠਾ, ਦੋ ਜਾਣੇ ਲਈ ਆਉਂਦੇ ਨੇ। ਐਂ ਬਾਲ ਅੰਦਰ ਆ ਜਾ। ਆ ਉੱਥੇ ਲਾ ਲਾ। ਆ ਗਏ ਮਿੱਤਰੋ ਘਰੇ। ਠੀਕ ਆ ਮਿੱਤਰੋ, ਇਹ ਵਲੌਗ ਆਪਾਂ ਆਪਣਾ ਇੱਥੇ ਹੀ ਕਰਦੇ ਆ ਐਂਡ ਹਨਾ। ਬਾਕੀ ਸਾਰੇ ਸਾਰੇ ਭਰਾ ਨਾ ਜਰੂਰ ਸਪੋਰਟ ਕਰਿਓ ਆਪਣੇ ਚੈਨਲ ਨੂੰ, ਸਾਰੇ ਭਰਾ ਜਰੂਰ ਸਬਸਕ੍ਰਾਈਬ ਕਰਿਓ ਹਨਾ। ਗੁੱਡ ਨਾਈਟ ਮਿੱਤਰੋ, ਠੀਕ ਆ।